ਹਰਿਆ ਭਰਿਆ ਬਾਗ ਨਾ ਉਜੜੇ, ਕੁਝ ਤੇ ਸੋਚ ਵਿਚਾਰ ਕਰੋ। ਧੀਆਂ ਬਚਾਓ, ਰੁੱਖ ਲਗਾਓ, ਪਾਣੀ ਦਾ ਸਤਿਕਾਰ ਕਰੋ, ਪਾਣੀ ਦਾ ਸਤਿਕਾਰ ਕਰੋ।
ਦੇਖੋ, ਰੁੱਖ ਜੇ ਰਹੂਗੇ ਤਾਂ ਹੀ ਇਹ ਸੁੱਖ ਮਿਲਣਾ ਵਾ। ਰੁੱਖਾਂ ਦੇ ਨਾਲ ਹੀ ਸੁੱਖ ਆ। ਜਿਹੜਾ ਅੱਜ ਵਾਤਾਵਰਨ, ਅੱਜ ਹਵਾ 'ਚ ਜ਼ਹਿਰ ਬਣੀ ਫਿਰਦੀ ਆ, ਅਸੀਂ ਰਾਜੂ ਵੋਹਰਾ ਜੀ, ਅਸੀਂ ਸਾਰੀ ਟੀਮ ਨੇ, ਸਮੁੱਚੀ ਆਮ ਆਦਮੀ ਪਾਰਟੀ ਦੀ ਜਿੰਨੀ ਹਲਕੇ ਦੀ ਟੀਮ ਆ, ਸਾਰਿਆਂ ਨੇ ਇਸ ਗੱਲ ਦਾ ਤਹੱਈਆ ਕੀਤਾ ਵੀ ਅਸੀਂ ਦਸ ਹਜ਼ਾਰ ਪੌਦਾ ਜਿਹੜਾ ਹਲਕਾ ਸੈਂਟਰ ਦੇ ਅੰਦਰ ਹੀ ਲਾ ਕੇ ਹਲਕਾ ਸੈਂਟਰ ਦੇ ਲੋਕਾਂ ਨੂੰ ਰਾਹਤ ਦੇਣੀ ਆ ਔਰ ਬਹੁਤ ਹਰਿਆ ਭਰਿਆ ਜਿਹੜਾ ਇਹ ਪੂਰਾ ਇਲਾਕਾ ਕਰ ਦੇਣਾ, ਤਾਂ ਕਿ ਹਰ ਬੰਦਾ ਜਿੱਧਰੋਂ ਲੰਘੇ ਉਹਨੂੰ ਐਂ ਲੱਗੇ ਵੀ ਮੈਂ ਹਰਿਆਲੀ ਔਰ ਪਾਰਕ ਦੇ ਵਿੱਚ ਹੀ ਫਿਰਦਾ ਵਾਂ। ਅੱਜ ਅੱਜ ਵੀ ਪੰਜ ਸੌ ਬੂਟਾ, ਕੱਲ੍ਹ ਵੀ ਪੰਜ ਸੌ, ਉਦੋਂ ਪਹਿਲਾਂ ਮੈਂ ਪੰਜ ਸੌ ਬੂਟਾ ਜਿਹੜਾ ਉਹ ਸਮਰਾਲਾ ਚੌਂਕ ਤੋਂ ਲੈ ਕੇ ਬਾਬਾ ਥਾਨ ਸਿੰਘ ਚੌਂਕ ਤੱਕ ਲਾਇਆ ਵਾ। ਸਾਡੀ ਸਾਰੀ ਟੀਮ ਨੇ, ਰਾਜੂ ਵੋਹਰਾ ਜੀ, ਰਾਜੂ ਬਾਬਾ ਜੀ, ਸਾਰੇ ਹੀ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਥੀ ਆ, ਸਾਰਿਆਂ ਨੇ ਰਲ ਕੇ ਇਸ ਗੱਲ ਦਾ ਤਹੱਈਆ ਕੀਤਾ ਔਰ ਹਲਕਾ ਸੈਂਟਰ ਨੂੰ ਹਰਿਆ ਭਰਿਆ। ਔਰ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਜੋ ਪੰਜਾਬ ਦਾ ਮਾਣ ਆ, ਉਹਨਾਂ ਦਾ ਕਹਿਣਾ ਵਾ ਉਹੀ ਰੰਗਲਾ ਪੰਜਾਬ, ਹੱਸਦਾ ਪੰਜਾਬ, ਪੰਜ ਦਰਿਆਵਾਂ ਦੀ ਧਰਤੀ ਪੰਜਾਬ, ਉਹਨੂੰ ਦੁਬਾਰਾ ਬਣਾ ਕੇ ਅੱਜ ਪੰਜਾਬ ਦਾ ਜੋ ਅੱਜ ਤੋਂ ਪੱਚੀ ਸਾਲ ਪਹਿਲਾਂ ਪੰਜਾਬ ਦਾ ਨਾਮ ਸੀਗਾ, ਉਸੇ ਤਰ੍ਹਾਂ ਹੀ ਦੁਬਾਰਾ ਪੰਜਾਬੀਆਂ ਦਾ ਔਰ ਪੰਜਾਬ ਦਾ ਨਾਮ ਚਮਕਾਉਣਾ ਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਸਾਰਿਆਂ ਨੂੰ ਦੱਸਣ ਦੇ ਵਿੱਚ ਬੜੀ ਖੁਸ਼ੀ ਹੁੰਦੀ ਹੈ, ਉੱਥੇ ਹੀ ਸਾਨੂੰ ਮਾਣ ਮਹਿਸੂਸ ਹੁੰਦਾ ਕਿ ਸਾਡੇ ਹਲਕਾ ਵਿਧਾਇਕ Ashok Prashar ਪੱਪੀ ਜੀ, ਜੋ ਜਿਨ੍ਹਾਂ ਨੇ ਦਸ ਹਜ਼ਾਰ ਬੂਟਾ ਹਲਕਾ ਸੈਂਟਰ ਦੇ ਵਿੱਚ ਲਾਉਣ ਦਾ ਟੀਚਾ ਜੋ ਮਿੱਥਿਆ, ਅੱਜ ਉਹਦੇ ਤਹਿਤ ਅੱਜ ਵਾਰਡ ਨੰਬਰ ਤਿਰਾਸੀ ਗੋਸ਼ਾਲਾ ਚੌਂਕ ਵਿੱਚ ਸਾਡੇ ਸਾਰੇ ਭਰਾਵਾਂ ਦੇ, ਸਾਡੇ ਸਾਰੇ ਐਸੋਸੀਏਸ਼ਨ ਦੇ ਮੈਂਬਰਾਂ ਦੇ ਨਾਲ, ਸਾਥੀਆਂ ਨਾਲ ਮਿਲ ਕੇ ਅੱਜ ਬੂਟੇ ਵੰਡ ਵੰਡਣ ਦੀ ਸ਼ੁਰੂਆਤ ਕੀਤੀ ਹੈ, ਜਿੱਥੇ ਲੋਕਾਂ ਨੇ ਬੂਟੇ ਲੈ ਕੇ ਕਿਤੇ ਉੱਥੇ ਪੰਜਾਬੀ ਦੀ ਕਹਾਵਤ ਹੈ, ਜਿਵੇਂ ਰੁੱਖ ਲਾਵਾਂਗੇ ਤੇ ਪੁੱਤ ਬਚਾਵਾਂਗੇ। ਅੱਜ ਬਹੁਤ ਲੋੜ ਆ ਆਪਣੇ ਪੰਜਾਬ ਨੂੰ, ਜੋ ਜਿੱਦਾਂ ਜਿਸ ਤਰੀਕੇ ਨਾਲ ਆਪਾਂ ਦੇਖ ਰਹੇ ਹਾਂ ਪੋਲਿਊਸ਼ਨ ਦਾ ਕਿੰਨਾ ਜ਼ੋਰ ਚੱਲ ਰਿਹਾ, ਕਿੱਦਾਂ ਵਾਤਾਵਰਨ ਬਹੁਤ ਖਰਾਬ ਹੋ ਰਿਹਾ, ਤੇ ਬੂਟੇ ਲਾਣੇ ਬਹੁਤ ਜ਼ਰੂਰੀ ਨੇ ਆਪਣੇ ਵਾਸਤੇ। ਤੇ ਜਿੱਥੇ ਉਹਨਾਂ ਦੀ ਸੋਚ ਨੂੰ ਅਸੀਂ ਸਲੂਟ ਕਰਦੇ ਹਾਂ ਹਲਕਾ ਵਿਧਾਇਕ ਪ੍ਰੋ ਪ੍ਰਾਸ਼ਰ ਸਾਹਿਬ ਜੀ ਦੀ, ਉੱਥੇ ਜਿਨ੍ਹਾਂ ਨੇ ਬੂਟੇ ਲੈ ਕੇ ਗਏ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਘਰਾਂ 'ਚ ਜਾ ਕੇ ਇੱਕ ਇੱਕ ਰੁੱਖ ਜ਼ਰੂਰ ਲਗਾਓ, ਤਾਂ ਕਿ ਆਪਣੇ ਆਸ ਪਾਸੇ ਨੂੰ ਆਪਾਂ ਸਾਫ਼ ਸੁਥਰਾ ਬਣਾ ਸਕੀਏ ਤੇ ਵਾਤਾਵਰਨ ਵਧੀਆ ਬਣਾ ਸਕੀਏ।